ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਆ ਜੀ ਵਾਰਨਿੰਗ ਦੇ ਰਿਵਿਊ ਦੀ। ਵਾਰਨਿੰਗ ਦੇਖ ਕੇ ਆਏ ਆ, ਕੱਲ ਰਾਤੀ 10 ਵਜੇ ਦਾ ਸ਼ੋਅ ਸੀ। ਤੇ ਫਿਲਮ ਭਾਵੇਂ ਦੋਸਤਾਂ ਦੀ ਹੋਵੇ ਜਾਂ ਦੁਸ਼ਮਣਾਂ ਦੀ ਹੋਵੇ, ਫਿਲਮ ਜ਼ਰੂਰ ਦੇਖੀਦੀ ਹੈ। ਤੇ ਇਹਦੇ ਨਾਲ ਤਾਂ ਸਾਡਾ ਵਾਹ ਵਾਸਤਾ ਪਹਿਲਾਂ ਤੋਂ ਜੁੜਿਆ ਹੋਇਆ ਬਹੁਤਾ ਆ ਪ੍ਰਿੰਸੇ ਕਰਕੇ। ਚਲੋ, ਪ੍ਰਿੰਸੇ ਤੇ ਮੈਨੂੰ ਗੁੱਸਾ ਤਾਂ ਹੈਗਾ ਹੀ ਸੀ, ਪਰ ਕੰਮ ਦੇਖ ਕੇ ਮੈਨੂੰ ਇਹ ਲੱਗਿਆ ਵੀ ਜਿਹੜਾ ਇਹਦੇ ਵਿੱਚ ਸੀਟੀ ਸੀ, ਸੀਟੀ ਬੋਲੀ, ਉਹਨੇ ਬਹੁਤ ਵਧੀਆ ਕੰਮ ਕੀਤਾ। ਕਿਤੇ ਕਿਤੇ ਤਾਂ ਉਹ ਪੰਮੇ ਨੂੰ ਵੀ ਖਾ ਗਿਆ, ਹਨਾ। ਤੇ ਵਧੀਆ ਗੱਲ ਹੈ। ਤੇ ਭਾਈ ਸਾਹਿਬ ਦੀ ਐਕਟਿੰਗ ਗਿੱਪੀ ਗਰੇਵਾਲ ਦੀ ਤਾਂ ਵਧੀਆ ਲੱਗੀ ਕਿਉਂਕਿ ਡਾਇਲੌਗ ਕੋਈ ਨਹੀਂ ਬੋਲਿਆ, ਠੀਕ ਹੈ, ਐਕਸਪ੍ਰੈਸ਼ਨ ਤੇ ਕੰਮ ਚੱਲਿਆ, ਬਹੁਤ ਵਧੀਆ। ਕੁੱਲ ਮਿਲਾ ਕੇ ਥੀਏਟਰ ਦੇ ਵਿੱਚ 20 ਜਾਂ 25 ਬੰਦੇ ਹੋਣਗੇ, ਉਹਦੇ ਵਿੱਚੋਂ ਜਿਹੜੇ ਮੇਰੇ ਨਾਲ ਵੀ ਕੋਈ ਗਿਆ ਸੀ, ਬੰਗਾਲੀ ਸੀਗੇ, ਉਹ ਪੰਜਾਬੀ ਨਹੀਂ ਜਾਣਦੇ। ਇਦਾਂ ਹੀ ਹੋਰ ਬੰਦੇ ਬਹੁਤ ਸੀ ਜਿਹੜੇ ਕਿ ਪੰਜਾਬੀ ਨਹੀਂ ਜਾਣਦੇ, ਪਰ ਉਹ ਸਿਫਾਰਸ਼ਾਂ ਤੇ ਇੱਕ ਦੂਏ ਦੇ ਲਈ ਫਿਲਮ ਦੇਖਣ ਲਈ ਆਏ ਹੋਏ ਸੀ। ਤੇ ਸਿਫਾਰਸ਼ਾਂ ਦੇ ਲਈ ਫਿਲਮ ਦੇਖਣ ਲਈ ਆਏ ਹੋਏ ਸੀ ਤੇ ਐਂ ਚੱਲਦਾ ਹੈ। ਤੇ ਕੁੱਲ ਮਿਲਾ ਕੇ ਵਿੱਚ ਜਿਹੜਾ ਰਾਜ ਝਿੰਜਰ ਹੈ, ਉਹ ਕਹਿੰਦਾ ਸੀ ਮੇਰੀ ਕੋਈ ਹਿੱਟ ਨਹੀਂ ਗਈ, ਉਹਦਾ ਵੀ ਠੀਕ ਠਾਕ ਹੀ ਰੋਲ ਹੈ, ਕੋਈ ਏਡੀ ਵੱਡੀ ਗੱਲ ਨਹੀਂ। ਕਰੈਕਟਰ ਇਧਰੋਂ ਉਧਰੋਂ ਖਿੱਚ ਕੇ ਪਾਏ ਹੋਏ ਨੇ। ਪਹਿਲੀ ਜਿਹੜੀ ਵਾਰਨਿੰਗ ਸੀ ਬਹੁਤ ਵਧੀਆ ਸੀ, ਉਹ ਪਸੰਦ ਵੀ ਆਈ ਸੀ। ਪਰ ਇਸ ਵਾਰਨਿੰਗ ਦੇ ਵਿੱਚ ਜੇ ਕਹੀਏ ਤਾਂ ਇੱਕ ਜਿੱਦਾਂ ਉਹ ਚੱਲ ਗਈ ਸੀ ਤੇ ਆਪਾਂ ਇੱਕ ਗੇਮ ਜੇ ਕੀਤੀ, ਤੇ ਬਾਕੀ ਪ੍ਰੀਮੀਅਰ ਦੇ ਵਿੱਚ ਦੇਖ ਕੇ ਬੜੇ ਲੋਕ ਇਹਨਾਂ ਨੂੰ ਬੋਲਦੇ ਸੀ ਜੀ ਬਹੁਤ ਵਧੀਆ ਜੀ, ਬਹੁਤ ਹੈ। ਉਹ ਐਡੀ ਵੱਡੀ ਗੱਲ ਹੈ ਨਹੀਂ ਕੋਈ, ਐਕਸ਼ਨ ਤੇ ਖਰਚਾ ਬਹੁਤ ਹੈ। ਬਾਕੀ ਜੇ ਫਿਲਮ ਤੇ ਐਕਸ਼ਨ ਤੇ ਖਰਚਾ ਤੇ ਜਿੱਦਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹਨਾਂ ਦਾ ਗੋਡਫਾਦਰ ਇੱਕ ਹੀ ਹੈ, ਹਨਾ, ਬਲਜੀਤ ਸਿੰਘ ਦਿਓ, ਉਹ ਇਹਦੇ ਵਿੱਚ ਕੈਮਰਾਮੈਨ ਨੇ, ਕਰੈਕਟਰ ਕਿਤੇ ਨਾ ਕਿਤੇ ਲਿਆ ਕੇ ਫਸਾਈ ਜਾਂਦੇ ਆ। ਤੇ ਬਾਕੀ ਬਾਈ ਖਰਚਾ ਫਿਲਮ ਤੇ ਹੈ ਨਹੀਂ, ਕਿਉਂਕਿ ਪੈਸੇ ਜਿਹੜੇ ਇਹਦੇ ਤੇ ਆਰਟਿਸਟਾਂ ਨੂੰ ਬਹੁਤੇ ਦਿੱਤੇ ਨਹੀਂ ਹੋਣੇ, ਅੰਗਣੀਆਂ ਸੰਗਣੀਆਂ ਫ੍ਰੀ ਵਾਲੇ ਬੰਦੇ ਆ ਸਾਰੇ ਤਕਰੀਬਨ, ਬਹੁਤ ਘੱਟ ਪੈਸੇ ਦਿੱਤੇ ਹੋਣੇ ਆ। ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਭਈ ਇਸ ਫਿਲਮ ਦੇ ਵਿੱਚ ਉਹਨਾਂ ਨੇ ਜੱਸੀ ਭਾਈ ਜੀ ਨੂੰ, ਜਿਹੜੇ ਜੱਸੀ ਲੌਂਗੋਵਾਲੀਆ, ਉਹਨਾਂ ਦਾ ਅੱਛਾ ਲੰਬਾ ਰੋਲ ਹੈ, ਉਹ ਦਿੱਤਾ, ਹਨਾ। ਤੇ ਫਿਲਮ ਠੀਕ ਠਾਕ ਹੈ, ਮੈਨੂੰ ਨਹੀਂ ਇੰਨੀ ਵਧੀਆ ਲੱਗੀ। ਠੀਕ ਆ, ਹੁਣ ਜਿੱਦਾਂ ਆਪਾਂ ਚਾਹੁੰਦੇ ਆ ਭਈ ਉਹ ਮਾਰ ਕਟਾਈ ਹੀ ਚੱਲੀ ਜਾਂਦੀ ਹੈ, ਉਹ ਜਿਹੜੀ ਅਰਜਨ ਵੈਲੀ ਵਾਲੇ ਫਿਲਮ ਜਿਹੜੀ ਸੀਗੀ ਐਨੀਮਲ ਨੂੰ ਦੇਖ ਕੇ ਉਹ ਇੱਕ ਗੰਨ ਜਿਹੀ ਇਹਦੇ ਚ ਦਿਖਾਤੀ ਆ, ਗੋਲੀਆਂ ਚੱਲਦੀਆਂ, ਉਹੀ ਚੀਜ਼ ਦੇਖੋ ਤੁਸੀਂ ਕਿਤੇ ਨਾ ਕਿਤੇ ਫਿਰ ਇਹ ਨਕਲ ਹੀ ਆ, ਹਨਾ। ਤੇ ਬਾਕੀ ਇਹਦੇ ਵਿੱਚ ਚਮਚੇ ਦੀ ਗੱਲ ਕੀਤੀ ਗਈ, ਚਮਚੇ ਦੀ ਨਹੀਂ, ਇਹ 'ਚ ਚਮਚਿਆਂ ਦੀ ਗੱਲ ਹੈ। ਇਹ ਚਮਚਿਆਂ ਦੀ ਫਿਲਮ ਬਣੀ ਹੈ ਜੀ, ਚਮਚੇ ਦਾ ਜ਼ਿਕਰ ਕਾਫੀ ਹੁੰਦਾ ਇਹਦੇ ਵਿੱਚ, ਹਨਾ। ਉਹ ਮੈਨੂੰ ਵਧੀਆ ਲੱਗਿਆ। ਕਿਤੇ ਨਾ ਕਿਤੇ ਪ੍ਰਿੰਸਾ ਵੀ ਆਪਾਂ ਨੂੰ ਇਹ 'ਚ ਢਿੱਲਾ ਲੱਗਿਆ ਬਾਕੀਆਂ ਨਾਲੋਂ। ਤੇ ਜਿਹੜਾ ਗਿੱਪੀ ਇਹਦੇ ਬਾਰੇ ਕਹਿੰਦਾ ਸੀ ਵੀ ਉਹਦੇ ਤੇ ਕਿਰਦਾਰ ਤੇ, ਜਦੋਂ ਮੇਨ ਕੋਈ ਕਿਰਦਾਰ ਹੋ ਜਾਂਦਾ ਉੱਤੇ ਧਿਆਨ ਦਿੱਤਾ ਜਾਂਦਾ। ਜੇ ਇਹਨਾਂ ਦੀ ਫਿਲਮ ਵਿੱਚ ਇਹਦਾ ਛੋਟਾ ਰੋਲ ਹੁੰਦਾ ਤੇ ਇੱਥੇ ਵੀ ਇਹ ਧਿਆਨ ਨਾ ਦਿੰਦੇ, ਹਨਾ। ਤੇ ਫਿਲਮ 'ਚ ਛੋਟੀਆਂ-ਮੋਟੀਆਂ ਟੈਕਨੀਕਲੀ ਗਲਤੀਆਂ ਹੈਗੀਆਂ ਜੀ, ਹਨਾ, ਤੁਸੀਂ ਦੇਖ ਸਕਦੇ ਕਈ ਥਾਂ ਤੇ। ਤੇ ਬਾਕੀ ਜਿਹੜੀ ਲਵ ਸਟੋਰੀ ਦਿਖਾਈ, ਕੁੜੀ ਦਾ ਕੰਮ ਬਹੁਤ ਵਧੀਆ, ਕੁੜੀ ਬਹੁਤ ਸੋਹਣੀ ਹੈ, ਬਹੁਤ ਸਵੀਟ ਹੈ। ਤੇ ਗਿੱਪੀ ਦਾ ਵੀ ਕੰਮ ਠੀਕ ਹੈ। ਤੇ ਬਲਜੀਤ ਸਿੰਘ ਦਿਓ ਤਾਂ ਕੈਮਰਾਮੈਨ ਹੈਗੇ ਹੀ ਘੈਂਟ ਹੈ ਜੀ, ਹਨਾ। ਤੇ ਜਿੱਥੇ ਬਲਜੀਤ ਸਿੰਘ ਦਿਓ ਆ ਤੇ ਉੱਥੇ ਇਦਾਂ ਦੇ ਡਾਇਰੈਕਟਰ ਦਾ ਤਾਂ ਚੱਲ ਹੀ ਜਾਂਦਾ ਹੁੰਦਾ ਤੁੱਕਾ ਫਿਰ, ਹਨਾ। ਤੇ ਇਹ ਜਿਹੜਾ ਡਾਇਰੈਕਟਰ ਹੈ, ਇਹ ਜੀ ਐਕਚੁਅਲੀ ਯੂਪੀ ਤੋਂ ਆ, ਯੂਪੀ ਦਾ ਰਹਿਣ ਵਾਲਾ ਇਹ, ਹਨਾ। ਤੇ ਬਾਕੀ ਤੁਹਾਨੂੰ ਵੀਡੀਓ ਦਿਖਾ ਦਿੰਦੇ, ਬਹੁਤੇ ਬੰਦੇ ਨਹੀਂ ਸੀ ਅੰਦਰ। ਫੇਰ ਕਹਿ ਦਿੰਦੇ 100 ਕਰੋੜ ਪੂਰਾ ਕਰ ਗਏ। ਪਹਿਲਾਂ ਵੀ ਜਦੋਂ ਕੈਰੀ ਔਨ ਦੇ ਟਾਈਮ ਗਿਆ, ਉਦੋਂ ਵੀ ਇੰਨਾ ਕੁ ਰਸ਼ ਸੀਗਾ, ਕੋਈ ਬੜਾ ਨਹੀਂ ਸੀ। ਵੈਸੇ ਗੱਲਾਂ ਜ਼ਿਆਦਾ ਬਣਾ ਲੈਂਦੇ ਆ, ਤੇ ਕੋਈ ਗਲਤੀ ਹੋਵੇ ਤੇ ਮਾਫੀ, ਕੁਛ ਰਹਿ ਗਿਆ ਹੋਵੇ ਤਾਂ ਕੀ ਕਹਿ ਸਕਦੇ ਆ। ਬਾਕੀ ਕਰੈਕਟਰ ਆਵਾਗੌਣ ਭਰੇ ਹੋਏ ਨੇ। ਤੇ ਉਹ ਜਿਹੜਾ ਰਾਜ ਝਿੰਜਰ ਹੈ, ਉਹਨੇ ਤਾਂ ਕਿਤੇ ਨਾ ਕਿਤੇ ਉਹ ਸੇਮ ਹੀ ਐਕਟਿੰਗ ਹੈ ਜੀ ਉਹਦੀ, ਕੋਈ ਉਹਦਾ ਐਕਟਿੰਗ 'ਚ ਅਲੱਗ ਨਹੀਂ ਹੈ। ਤੇ ਬਾਕੀ ਚਮਚਿਆਂ ਨੂੰ ਬਹੁਤ ਬਹੁਤ ਮੁਬਾਰਕ। ਤੇ ਫਿਲਮਾਂ 'ਚ ਚਮਚੇ ਵੀ ਆਉਣ ਲੱਗ ਪਏ, ਹੈ ਨਾ, ਚਮਚਿਆਂ ਦੀ ਬੱਲੀ ਕਹਾਣੀ ਰਹਿੰਦੀ ਹੈ ਨਾ ਜੀ, ਉਹ ਵਧੀਆ ਲੱਗਿਆ ਮੈਨੂੰ। ਸ਼ੁਕਰੀਆ।